Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। कल हमने लड़ीवार कंठ सहज पाठ जो जुबानी हमने सुना था, मैंने आपको सुनाया, जो मेरे द्वारा ये कार्य हो रहा है और आप लोग कोशिश कर रहे हैं लड़ीवार सहज पाठ को जुबानी याद करने की। हमने 8 अंग से 13 अंग पूरे किए थे, यानी कि पन्ना नंबर 8 से पन्ना नंबर 13 तक। आज हम 14 नंबर पेज से आगे बढ़ेंगे। <clears throat> चलिए समय जाया न करते हुए शुरू करते हैं और मैं आपसे उम्मीद करता हूं कि आप लोग gurbani को जुबानी याद करेंगे, गुरु ग्रंथ साहिब को जुबानी याद करने में मुझे सहयोग करेंगे जो बाकी लोगों को मैं करवा सकूं, और वीडियो को ज़्यादा से ज़्यादा शेयर करेंगे जिससे ज़्यादा से ज़्यादा लोगों तक gurbani का प्रचार प्रसार हो सके और gurbani और गुरु ग्रंथ साहिब को लोग जुबानी याद कर सकें। मुझे इसमें आप सबका सहयोग चाहिए, इसलिए चैनल सब्सक्राइब करें, वीडियो शेयर करें। सतनाम श्री वाहिगुरु साहिब जीओ। एक ओंकार सतगुर प्रसाद। राग श्री राग महला पहला, पहला घर पहला। ਮੋਤੀ ਤਾ ਮੰਦਰ ਊਸਰਹਿ, ਰਤਨੀ ਤਾ ਹੋਏ ਜੜਾਉ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਹਰ ਬਿਨ ਜਿਉ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ, ਅਵਰ ਨਹੀਂ ਥਾਉ। ਰਹਾਉ। ਧਰਤੀ ਤਾ ਹੀਰੇ ਲਾਲ ਜੜਤੀ, ਪਲੰਕ ਲਾਲ ਜੜਾਉ। ਮੋਹਣੀ ਮੁਖਮਣੀ ਸੋਹੈ, ਕਰੇ ਰੰਗ ਪਸਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸਿੱਧ ਹੋਵਾਂ ਸਿੱਧ ਲਾਈ, ਰਿੱਧ ਆਖੈ ਆਉ। ਗੁਪਤ ਪ੍ਰਗਟ ਹੋਏ ਬੈਸਾ, ਲੋਕ ਰਾਖੈ ਭਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸੁਲਤਾਨ ਹੋਵਾਂ ਮੇਲ ਲਸਕਰ, ਤਖਤ ਰਾਖਾ ਪਾਉ। ਹੁਕਮ ਹਾਸਲ ਕਰੀ ਬੈਠਾ, ਨਾਨਕਾ ਸਭ ਵਾਉ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨ ਆਵੈ ਨਾਉ। ਸਿਰ ਰਾਗ ਮਹੱਲਾ ਪਹਿਲਾ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਅਪਿਆਉ। ਚੰਦ ਸੂਰਜ ਦੁਇ ਗੁਫੈ ਨ ਦੇਖਾਂ, ਸੁਪਨੈ ਸੌਣ ਨ ਥਾਉ।
ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਸਾਚਾ ਨਿਰੰਕਾਰ ਨਿਜ ਥਾਇ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਰਜਾਇ। ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਇ। ਰਹਾਉ। ਕੁਸਾਂ ਕਟੀਆਂ ਵਾਰ ਵਾਰ, ਪੀਸਣ ਪੀਸਾ ਪਾਏ। ਆਗੀ ਸੇਤੀ ਜਾਲੀਆਂ, ਭਸਮ ਸੇਤੀ ਰਲ ਜਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਪੰਖੀ ਹੋਇ ਕੈ ਜੇ ਭਵਾਂ, ਮੈਂ ਅਸਮਾਨੀ ਜਾਉ। ਨਦਰੀ ਕਿਸੈ ਨ ਆਵਉ, ਨਾ ਕਿਛ ਪੀਆ ਨਾ ਖਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਨਾਨਕ ਕਾਗਦ ਲਖਮਣਾ, ਪੜ ਪੜ ਕੀਚੈ ਭਾਉ। ਮਸੂ ਤੋਟ ਨਾ ਆਵਈ, ਲੇਖਣ ਪਉਣ ਚਲਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਸ੍ਰੀ ਰਾਗ ਮਹੱਲਾ ਪਹਿਲਾ। ਲੇਖ ਬੋਲਣ ਬੋਲਣਾ, ਲੇਖ ਖਾਣਾ ਖਾਉ। ਲੇਖ ਵਾਟ ਚਲਾਈਆਂ, ਲੇਖ ਸੁਣ ਵੇਖਾਉ। ਲੇਖ ਸਾਹ ਲਵਾਈਐ, ਪੜੇ ਕੇ ਪੁੱਛਣ ਜਾਉ। ਬਾਬਾ ਮਾਇਆ ਰਚਨਾ ਤੋ, ਅੰਧੇ ਨਾਮ ਵਿਸਾਰਿਆ। ਨਾ ਤਿਸ ਇਹ ਨਾ ਉਹ। ਰਹਾਉ। ਜੀਵਨ ਮਰਣਾ ਜਾਏ ਕੈ, ਐਥੈ ਖਾਜੈ ਕਾਲ। ਜਿਥੈ ਬਹਿ ਸਮਝਾਈਐ, ਤਿਥੈ ਕੋਟ ਨਾ ਚਲਿਓ ਨਾਲ। ਰੋਵਣ ਵਾਲੇ ਜਿਤੜੇ, ਸਭ ਬੰਨੈ ਪੰਡ ਪਰਾਲ। ਸਭ ਕੋ ਆਖੈ ਬਹੁਤ ਬਹੁਤ, ਘਟ ਨ ਆਖੈ ਕੋਇ। ਕੀਮਤ ਕਿਨੈ ਨ ਪਾਈਆਂ, ਕਹਿਣ ਨਾ ਵੱਡਾ ਹੋਇ। ਸਾਚਾ ਸਾਹਿਬ ਏਕ ਤੂੰ, ਹੋਰ ਜੀਆਂ ਕੇਤੇ ਲੋਅ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ। ਨਾਨਕ ਤਿਨ ਕੈ ਸੰਗ ਸਾਥ, ਵੱਡਿਆ ਸਿਉ ਕਿਆ ਰੀਸ। ਜਿੱਥੈ ਨੀਚ ਸਮਾਲੀਅਨ, ਤਿੱਥੈ ਨਦਰ ਤੇਰੀ ਬਖਸ਼ੀਸ। ਸ੍ਰੀ ਰਾਗ ਮਹੱਲਾ ਪਹਿਲਾ।
ਲਵ ਕੁੱਤਾ ਕੂੜ ਚੂਹੜਾ, ਠਗ ਖਾਧਾ ਮੁਰਦਾਰ। ਪਰ ਨਿੰਦਾ ਪਰ ਮਲ ਮੁਖ ਸੁਧੀ, ਅਗਨ ਕ੍ਰੋਧ ਚੰਡਾਲ। ਰਸ ਕਸ ਆਪ ਸਲਾਹਣਾ, ਏ ਕਰਮ ਮੇਰੇ ਕਰਤਾਰ। ਬਾਬਾ ਬੋਲੀਐ ਪਤ ਹੋਏ, ਊਤਮ ਸੇ ਦਰ ਊਤਮ ਕਹੀਐ, ਨੀਚ ਕਰਮ ਬਹਿ ਰੋਏ। ਰਹਾਉ। ਰਸ ਸੋਇਨਾ ਰਸ ਰੂਪਾ ਕਾਮਣ, ਰਸ ਪਲ ਮਲ ਕੀ ਵਾਸ। ਰਸ ਘੋੜੇ ਰਸ ਸੇਜਾ ਬੰਦਰ, ਰਸ ਮੀਠਾ ਰਸ ਮਾਸ। ਏਤੇ ਰਸ ਸਰੀਰ ਕੈ, ਕੈ ਘਟ ਨਾਮ ਨਿਵਾਸ। ਜਿਤ ਬੋਲਿਆ ਪਤ ਪਾਈਐ, ਸੋ ਬੋਲਿਆ ਪਰਵਾਣ। ਫਿੱਕਾ ਬੋਲ ਵਿਗੋਚਣਾ, ਸੁਣ ਮੂਰਖ ਮਨ ਅਜਾਣ। ਜੋ ਤਿਸ ਭਾਵੈ ਸੇ ਭਲੇ, ਹੋਰ ਕੇ ਕਹਿਣ ਵਖਾਣ। ਤਿਨ ਮਨ ਤਿਨ ਪਤ ਤਿਨ ਧਨ ਪੱਲੇ, ਜਿਨ ਹਿਰਦੈ ਰਹਿ ਸਮਾਇ। ਤਿਨ ਕਾ ਕਿਆ ਸਾਲਾਹਣਾ, ਅਵਰ ਸੁਆਲਿਓ ਕਾਇ। ਨਾਨਕ ਨਦਰੀ ਬਾਹਰੇ, ਰਾਚ ਦਾਨ ਨ ਲਾਇ। ਸ੍ਰੀ ਰਾਗ ਮਹੱਲਾ ਪਹਿਲਾ। ਅਮਲ ਗਲੋਲਾ ਕੂੜ ਕਾ ਦਿੱਤਾ ਦੇਵਨਹਾਰ। ਮਤੀ ਮਰਨ ਵਿਸਾਰਿਆ, ਖੁਸ਼ੀ ਕੀਤੀ ਦਿਨ ਚਾਰ। ਸਚ ਮਿਲਿਆ ਤਿਨ ਸੋਫੀਆਂ, ਰਾਖਣ ਕਉ ਦਰਬਾਰ। ਨਾਨਕ ਸਾਚੇ ਕਉ ਸੱਚ ਜਾਣ, ਜਿਤ ਸੇਵਿਐ ਸੁਖ ਪਾਈਐ, ਤੇਰੀ ਦਰਗਹਿ ਚੱਲੈ ਮਾਣ। ਰਹਾਉ। ਸੱਚ ਸਰਾ ਗੁੜ ਬਾਹਰਾ, ਜਿਸ ਵਿੱਚ ਸੱਚਾ ਨਾਉ। ਸੁਣੈ ਵਖਾਣੈ ਜੇਤੜੇ, ਹਉ ਤਿਨ ਬਲਿਹਾਰੈ ਜਾਉ। ਤਾਂ ਮਨ ਥੀਵਾਂ ਜਾਣੀਐ, ਤਾਂ ਮਨ ਖੀਵਾ ਜਾਣੀਐ, ਜਾ ਮਹਿਲੀ ਪਾਏ ਥਾਉ। ਨਾਉ ਨੀਰ ਚੰਗਿਆਇਆਂ, ਸਤ ਪਰਮਲ ਤਨ ਵਾਸ। ਤਾਂ ਮੁਖ ਹੋਵੈ ਉਜਲਾ, ਲਖ ਦਾਤੀ ਇਕ ਦਾਤ। ਦੂਖ ਤਿਸੈ ਪਹਿ ਆਖੀਐ, ਸੂਕ ਜਿਸੈ ਹੀ ਪਾਸ। ਸੋ ਕਿਉ ਮਨੋ ਵਿਸਾਰਿਐ, ਜਾ ਕੇ ਜੀ ਪ੍ਰਾਣ। ਤਿਸ ਵਿਣ ਸਭ ਅਪਵਿੱਤਰ ਹੈ, ਜੇ ਤਾਪੈ ਨਣ ਖਾਣ।
ਹੋਰ ਗੱਲਾਂ ਸਭ ਕੂੜੀਆਂ ਤੁਧ ਭਾਵੈ ਪਰਵਾਣ। ਸ੍ਰੀ ਰਾਗ ਮਹੱਲਾ ਪਹਿਲਾ। ਜਾਲ ਮੋਹ ਘਸ ਮਸ ਕਰ ਮਤ ਕਾਗਦ ਕਰ ਸਾਰ, ਭਾਉ ਕਲਮ ਕਰ ਚਿਤ ਲੇਖਾਰੀ ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਲਾਹ ਲਿਖ ਲਿਖ ਅੰਤ ਨਾ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗਿਆ ਤਿੱਥੈ ਹੋਏ ਸੱਚਾ ਨੀਸਾਣ। ਰਹਾਉ। ਜਿੱਥੈ ਮਿਲਹਿ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲਹਿ ਜਿਨ ਮਨ ਸੱਚਾ ਨਾਉ। ਕਰਮ ਮਿਲੈ ਤਾਂ ਪਾਈਐ ਨਾਹੀ ਗਲੀ ਵਾਉ ਦੁਆਉ। ਇਕ ਆਵੈ ਇਕ ਜਾਹਿ ਉਠ ਰਖੀਐ ਨਾਵ ਸਲਾਰ। ਇਕ ਉਪਾਏ ਮੰਗਤੇ ਇਕ ਨਾ ਵੱਡੇ ਦਰਬਾਰ। ਅਗੈ ਗਿਆ ਜਾਣੀਐ ਵਿਣ ਨਾਵੈ ਵੇਕਾਰ। ਭੈ ਤੇਰੇ ਡਰ ਅਗਲਾ ਖਪ ਖਪ ਛਿਜੈ ਦੇ। ਨਾਵ ਜਿਨਾ ਸੁਲਤਾਨ ਖਾਨ ਰੋਂਦੇ ਡਿਠੇ ਨੇ। ਨਾਵ ਜਿਨਾ ਸੁਲਤਾਨ ਖਾਨ ਰੋਂਦੇ ਡਿਠੇ ਖੇ। ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇ। ਸ੍ਰੀ ਰਾਗ ਮਹੱਲਾ ਪਹਿਲਾ। ਸਭ ਰਸ ਮਿੱਠੇ ਮੰਨਿਆ ਸੁਣ ਸਾਲੋਣੇ, ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਛਤੀ ਅੰਮ੍ਰਿਤ ਭਾਉ ਏਕ ਜਾ ਕਉ ਨਦਰ ਕਰੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਰਹਾਉ। ਰਤਾ ਪੈਨਣ ਮਨ ਰਤਾ ਸੁਪੇ ਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ ਪਹਿਰਣ ਪੈਰ ਧਿਆਨ। ਕਰਮ ਬੰਦ ਸੰਤੋਖ ਕਾ ਧਨ ਜੋਬਨ ਤੇਰਾ ਨਾਮ। ਬਾਬਾ ਹੋਰ ਪੈਨਣ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਰਹਾਉ। ਘੋੜੇ ਪਾਖਰ ਸੋਇਨੇ ਸਾਕਤ ਬੂਝਣ ਤੇਰੀ ਵਾਟ, ਤਰਕਸ ਤੀਰ ਕਮਾਨ ਸੰਗ ਤੇਗ ਬੰਦ ਗੁਣ ਧਾਤ। ਵਾਜਾ ਨੇਜਾ ਪਤ ਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ। ਬਾਬਾ ਹੋਰ ਚੜਨਾ ਖੁਸ਼ੀ ਖੁਆਰ, ਜਿਤ ਚੜੀਐ ਤਨ ਪੀੜੀਐ ਮਨ ਮੈਂ ਚਲੈ ਵਿਕਾਰ। ਰਹਾਉ।
ਘਰ ਮੰਦਰ ਖੁਸ਼ੀ ਨਾਮ ਕੀ, ਨਦਰ ਤੇਰੀ ਹੀ ਪਰਵਾਰ। ਹੁਕਮ ਸੋਈ ਤੁਧ ਭਾਵਸੀ, ਹੋਰ ਆਖਣ ਬਹੁਤ ਅਪਾਰ। ਨਾਨਕ ਸੱਚਾ ਪਾਤਸ਼ਾਹ, ਪੂਛ ਨਾ ਕਰੇ ਵਿਚਾਰ। ਬਾਬਾ ਹੋਰ ਸੌਣਾ ਖੁਸ਼ੀ ਖੁਆਰ, ਜਿਤ ਸੁੱਤੈ ਤਨ ਪੀੜੀਐ, ਮਨ ਮੈਂ ਚਲੈ ਵਿਕਾਰ। ਰਹਾਉ। ਸਿਰ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰਵਾਸ ਤਨ ਸਾਸ। 68 ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਹੋਤ ਮਤੀ ਸਾਲਾਹਣਾ, ਸਚ ਨਾਮ ਗੁਣ ਤਾਸ। ਬਾਬਾ ਹੋਰ ਮਤ ਹੋਰ ਹੋਰ ਜੇ ਸੰਵੇਰ ਕਮਾਈਐ, ਕੂੜਾ ਕੂੜਾ ਜੋਰ। ਰਹਾਉ। ਪੂਜ ਲਗੈ ਪੀਰ ਆਖੀਐ, ਸਭ ਮਿਲੈ ਸੰਸਾਰ। ਨਾਮ ਸਦਾਏ ਆਪਣਾ, ਹੋਵੈ ਸਿੱਧ ਸੁਮਾਰ। ਜਾਪਤ ਲੇਖੈ ਨਾ ਪਵੈ, ਸਭਾ ਪੂਜ ਖੁਆਰ। ਜਿਨ ਕਉ ਸਤਿਗੁਰ ਥਾਪਿਆ, ਤਿਨ ਮੇਟ ਨਾ ਸਕੈ ਕੋਏ। ਓਨਾ ਅੰਦਰ ਨਾਮ ਨਿਧਾਨ ਹੈ, ਨਾਮੁ ਪ੍ਰਗਟ ਹੋਏ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸਚ ਸੋਏ। ਖੇਹੂ ਖੇਹ ਰਲਾਈਐ, ਤਾਂ ਜਿਉ ਕੇਹਾ ਹੋਏ। ਜਲਿਆਂ ਸਭ ਸਿਆਣਪਾ, ਉਠੀ ਚਲਿਆ ਰੋਏ। ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਏ। ਸਿਰ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰੈ, ਔਗਣਵੰਤੀ ਝੂਰ। ਜੇ ਲੋੜ ਹੈ ਵਰ ਕਾਮਣੀ, ਨਹ ਮਿਲਿਆ ਪਿਰ ਕੂਰ। ਨਾ ਬੇੜੀ ਨਾ ਤੁਲਹੜਾ, ਨਾ ਪਾਈਐ ਪਿਰ ਦੂਰ। ਮੇਰੇ ਠਾਕੁਰ ਪੂਰਾ ਤਖਤ ਅਡੋਲ। ਗੁਰਮੁਖ ਪੂਰਾ ਜੇ ਕਰੇ, ਪਾਈਐ ਸਾਚ ਅਤੋਲ। ਰਹਾਉ। ਪ੍ਰਭ ਹਰ ਮੰਦਰ ਸੋਹਣਾ, ਤਿਸ ਮੈਂ ਮਾਣਕ ਲਾਲ। ਮੋਤੀ ਹੀਰਾ ਨਿਰਮਲਾ, ਕੰਚਨ ਕੋਟ ਰੀਸਾਲ।
ਬਿਨ ਪੌੜੀ ਗੜ ਕਿਉ ਚੜਉ, ਗੁਰ ਹਰ ਧਿਆਨ ਨਿਹਾਲ। ਗੁਰ ਪੌੜੀ ਬੇੜੀ ਗੁਰੂ ਗੁਰ ਤੁਲਹਾ ਹਰ ਨਾਉ। ਗੁਰ ਸਰ ਸਾਗਰ ਬੋਹਿਥੋ, ਗੁਰ ਤੀਰਥ ਦਰਿਆ। ਜੇ ਤਿਸ ਭਾਵੈ ਉਜਲੀ, ਸਤ ਕਰ ਨਾਵਣ ਜਾਉ। ਪੂਰੋ ਪੂਰੋ ਆਖੀਐ, ਪੂਰੈ ਤਖਤ ਨਿਵਾਸ। ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ। ਪੂਰੈ ਥਾਨ ਸੁਹਾਵਣੈ, ਪੂਰੈ ਆਸ ਨਿਰਾਸ। ਨਾਨਕ ਪੂਰਾ ਜੇ ਮਿਲੈ, ਕਿਉ ਘਾਟੈ ਗੁਣ ਤਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। मैं आप सबसे एक ही उम्मीद करता हूं कि आप gurbani को जुबानी याद करेंगे, गुरु ग्रंथ साहिब को जुबानी याद करने की कोशिश करेंगे। जितना मुझसे होगा मैं मदद करूंगा। करने कराने वाला स्वयं पार ब्रह्म परमात्मा है, अकाल पुरख waheguru है। बाकी हम कोशिश कर सकते हैं, कृपा तो उस प्रभु की ही होगी। आपसे मैं यही उम्मीद करता हूं कि आप वीडियोस को ज़्यादा से ज़्यादा शेयर करेंगे, चैनल को सब्सक्राइब करेंगे, जिससे ज़्यादा से ज़्यादा लोगों तक gurbani का प्रचार प्रसार हो सके, ज़्यादा से ज़्यादा लोग gurbani को, गुरु ग्रंथ साहिब को जुबानी याद कर सके, जिससे आने वाले समय में, भविष्य में कोई भी sikhi विरोधी तत्व या मानसिकता है वो gurbani में या गुरु ग्रंथ साहिब में कोई मिलावट न कर पाए। आपसे मेरी यही उम्मीद है, यही मैं आपसे आशा और उम्मीद रखता हूँ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।